PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਤੁਸੀਂ ਇਹ ਖਬਰ ਸੁਣੀ ਹੋਏਗੀ ਕਿ Salman Khan ਦੇ ਮੁੰਬਈ ਵਾਲੇ ਘਰ ਬਾਹਰ ਕੁਝ ਦਿਨ ਪਹਿਲਾਂ ਫਾਇਰਿੰਗ ਹੋਈ ਸੀ। ਹੁਣ ਇਸ ਮਾਮਲੇ ਦੇ ਵਿੱਚ ਨਵਾਂ ਅਪਡੇਟ ਇਹ ਹੈ ਕਿ ਮੁੰਬਈ ਪੁਲਿਸ ਨੇ ਜਲੰਧਰ ਤੋਂ ਦੋ ਹੋਰ ਨੌਜਵਾਨਾਂ ਨੂੰ ਚੁੱਕਿਆ ਹੈ, ਜਿਨ੍ਹਾਂ ਦਾ ਕਨੈਕਸ਼ਨ ਜਲੰਧਰ ਤੋਂ ਨਾ ਹੋ ਕੇ ਅਬੋਹਰ ਤੋਂ ਹੈ। ਇਸੇ ਕਰਕੇ ਅਸੀਂ ਇਸ ਪੂਰੀ ਖਬਰ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਅਬੋਹਰ ਟੂ ਮੁੰਬਈ ਵਾਇਆ ਜਲੰਧਰ ਕਿਉਂ ਹੈ, ਜਲੰਧਰ ਇਸ ਦੇ ਵਿੱਚ ਸੈਂਟਰ ਪੁਆਇੰਟ ਕਿਉਂ ਹੈ, Salman Khan ਨੂੰ ਜਿਹੜੇ ਲੋਕ ਨਿਸ਼ਾਨਾ ਹੁਣ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦਾ ਜਲੰਧਰ ਤੋਂ ਲੈ ਕੇ ਅਬੋਹਰ ਦਾ ਕਨੈਕਸ਼ਨ ਕੀ ਹੈ, ਮੁੰਬਈ ਪੁਲਿਸ ਨੇ ਕੀ ਕਾਰਵਾਈ ਕੀਤੀ, Salman Khan ਦੇ ਖਿਲਾਫ ਕਿਸ ਤਰ੍ਹਾਂ ਦਾ ਕੇਸ ਸੀ ਜਿਸ ਕਰਕੇ ਉਹਨਾਂ ਦੀ ਜਾਨ ਦਾ ਖਤਰਾ ਬਣਿਆ ਹੋਇਆ ਹੈ, ਤੇ ਜੋ Lawrence Bishnoi ਹੈ ਉਹ Salman Khan ਦੇ ਪਿੱਛੇ ਹੱਥ ਧੋ ਕੇ ਕਿਉਂ ਪਿਆ ਹੋਇਆ ਹੈ, ਇਸ ਸਭ ਦੇ ਬਾਰੇ ਅਸੀਂ ਦੱਸਾਂਗੇ। ਪਰ ਸਭ ਤੋਂ ਪਹਿਲਾਂ ਜੋ ਇਸ ਮਾਮਲੇ ਦੇ ਵਿੱਚ ਅਪਡੇਟ ਅਸੀਂ ਉਸ ਬਾਰੇ ਗੱਲ ਕਰਦੇ ਹਾਂ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਯਾਦ ਹੈ ਕਿ ਕੁਝ ਦਿਨ ਪਹਿਲਾਂ ਬੈਂਡਰਾ, ਜੋ ਕਿ ਮੁੰਬਈ ਦੇ ਵਿੱਚ ਇੱਕ ਥਾਂ ਹੈ, ਉੱਥੇ Salman Khan ਦੀ ਕੋਠੀ ਹੈ, ਉਸ ਦੇ ਬਾਹਰ ਦੋ ਨੌਜਵਾਨਾਂ ਜੋ ਮੋਟਰਸਾਈਕਲ ਤੇ ਆਏ ਸਨ, ਉਹਨਾਂ ਨੇ ਫਾਇਰਿੰਗ ਕੀਤੀ ਸੀ, ਕਈ ਰਾਉਂਡ ਫਾਇਰਿੰਗ ਕੀਤੀ ਸੀ। ਉਹਨਾਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਹੜਕੰਪ ਮਚ ਗਿਆ ਕਿ Salman Khan ਦੀ ਜਾਨ ਨੂੰ ਖਤਰਾ ਹੈ ਤੇ ਉਹਨਾਂ ਦੇ ਘਰ ਬਾਹਰ ਵੀ ਫਾਇਰਿੰਗ ਹੋ ਗਈ ਹੈ। ਤੇ ਮੁੰਬਈ ਪੁਲਿਸ ਨੇ ਐਕਸ਼ਨ ਲਿਆ ਅਤੇ ਇਹਨਾਂ ਦੋਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੋਹਾਂ ਨੌਜਵਾਨਾਂ ਦਾ ਕਨੈਕਸ਼ਨ ਪੰਜਾਬ ਤੋਂ ਸੀ, ਪੰਜਾਬ ਵਾਇਆ ਬਿਹਾਰ ਸੀ। ਕਾਰਨ ਇਹ ਸੀ ਕਿ ਇੱਕ ਸ਼ਖਸ ਜੋ ਫੜਿਆ ਗਿਆ ਉਹਨਾਂ ਫਾਇਰਿੰਗ ਕਰਨ ਵਾਲਿਆਂ ਚੋਂ, ਉਹ ਪੰਜਾਬ ਦੇ ਵਿੱਚ ਰਹਿੰਦਾ ਸੀ ਪਰ ਮੂਲ ਰੂਪ ਤੋਂ ਬਿਹਾਰ ਦਾ ਰਹਿਣ ਵਾਲਾ ਸੀ। ਦੂਜਾ ਸੀ ਉਹ ਹਰਿਆਣਾ ਦਾ ਰਹਿਣ ਵਾਲਾ ਸੀ ਪਰ ਰਹਿੰਦੇ ਜਲੰਧਰ ਦੇ ਵਿੱਚ ਸੀ। ਹੁਣ ਜੋ ਲੇਟੈਸਟ ਅਪਡੇਟ ਇਸ ਦੇ ਵਿੱਚ ਇਹ ਹੈ ਕਿ Salman Khan ਨੂੰ ਨਿਸ਼ਾਨਾ ਬਣਾਉਣ ਵਾਲੇ ਦੋ ਲੋਕਾਂ ਤੋਂ ਇਲਾਵਾ ਦੋ ਲੋਕਾਂ ਨੂੰ ਹੋਰ ਮੁੰਬਈ ਪੁਲਿਸ ਨੇ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਨੂੰ ਮੁੰਬਈ ਪੁਲਿਸ ਆਈ ਗੁਪਚੁਪ ਤਰੀਕੇ ਨਾਲ ਜਲੰਧਰ ਤੇ ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁੰਬਈ ਲੈ ਗਈ। ਇਹਨਾਂ ਦੋਨਾਂ ਲੋਕਾਂ ਤੇ ਇਹ ਇਲਜ਼ਾਮ ਹੈ ਕਿ ਇਹਨਾਂ ਨੇ ਇਸ ਪੂਰੀ ਫਾਇਰਿੰਗ ਵਾਲੀ ਘਟਨਾ ਦੇ ਵਿੱਚ ਜੋ ਹਥਿਆਰ ਸੀ ਉਹਨਾਂ ਨੂੰ ਮੁਹੱਈਆ ਕਰਾਉਣ ਦੇ ਵਿੱਚ ਮਦਦ ਕੀਤੀ ਸੀ। ਸਾਡੇ ਪੱਤਰਕਾਰ ਪ੍ਰਭਮੀਤ ਸਿੰਘ, ਜੋ ਕਿ ਜਲੰਧਰ ਤੋਂ ਰਿਪੋਰਟਿੰਗ ਕਰਦੇ ਨੇ, ਉਹਨਾਂ ਨੇ ਮੁੰਬਈ ਪੁਲਿਸ ਦੇ ਵੱਡੇ ਅਫਸਰ ਨਾਲ ਫੋਨ ਤੇ ਗੱਲਬਾਤ ਕੀਤੀ ਅਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਜੋ ਦੋ ਲੋਕਾਂ ਨੂੰ ਮੁੰਬਈ ਪੁਲਿਸ ਨੇ ਆ ਕੇ ਗ੍ਰਿਫਤਾਰ ਕੀਤਾ ਜਲੰਧਰ ਦੇ ਵਿੱਚ, ਅਸਲ ਦੇ ਵਿੱਚ ਉਹਨਾਂ ਦਾ ਇਸ ਪੂਰੇ ਕੇਸ ਦੇ ਵਿੱਚ ਕਨੈਕਸ਼ਨ ਕੀ ਹੈ। ਤੁਹਾਨੂੰ ਪਹਿਲਾਂ ਹੋਈ ਇਸ ਗੱਲਬਾਤ ਨੂੰ ਸੁਣਾਉਂਦੇ ਹਾਂ।
हाँ जी, गुड मॉर्निंग सर, मैं प्रभमित बात करता हूँ जलंधर से, जर्नलिस्ट सर, PTC News.
बोलिए ना।
क्या Salman Khan वाले केस में कल दो अरेस्ट जो हुई हैं वो जलंधर से हुई हैं सर, जिन्होंने वेपन सप्लाई कराए थे जी?
हाँ, जलंधर से।
सर, ये कब से इनके लड़के दोनों लड़कों के कांटेक्ट में थे जी?
अभी तो जस्ट लाया है हमने, हम उनको इंट्रोगेट कर रहे हैं, तो बताना मुश्किल है अभी।
And they are from Jalandhar, resident of Jalandhar, Punjab?
कब से दोनों भी अबोहर के हैं, अबोहर तहसील के। सुखचैन गांव है, सुखचैन।
Sukhchain गांव, और अरेस्ट इनकी जलंधर से हुई है।
हाँ।
Right sir, and they are associate of Lawrence Bishnoi gang.
लेकिन हाँ, उनके एसोसिएट है, yes।
Thank you so much.
ਤਾਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਮੁੰਬਈ ਪੁਲਿਸ ਦੇ ਜਿਸ ਅਫਸਰ ਨੇ ਇਸ ਪੂਰੀ ਗੱਲਬਾਤ ਵਿੱਚ ਇਹ ਦੱਸਿਆ ਕਿ ਜੋ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਲੰਧਰ ਤੋਂ, ਉਹਨਾਂ ਦਾ ਕਨੈਕਸ਼ਨ ਅਬੋਹਰ ਤੋਂ ਸੀ। ਅਬੋਹਰ, ਮੁੰਬਈ ਅਤੇ ਜਲੰਧਰ ਵਿਚਾਲੇ ਜਲੰਧਰ ਕਿੱਥੋਂ ਆ ਗਿਆ? ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਸਾਡੇ ਪੱਤਰਕਾਰ ਪ੍ਰਭਮੀਤ ਹੋਰਾਂ ਨੂੰ, ਕਿਉਂਕਿ ਇਹ ਸਵਾਲ ਅਹਿਮ ਹੈ ਕਿ ਜਦੋਂ Salman Khan ਨੂੰ ਨਿਸ਼ਾਨਾ ਬਣਾਉਣ ਵਾਲੇ ਲੋਕ ਉਹਨਾਂ ਨੂੰ ਵਾਰ-ਵਾਰ ਧਮਕੀਆਂ ਦੇ ਰਹੇ ਨੇ, ਤਾਂ ਇਸ ਸਾਰੇ ਮਸਲੇ ਦੇ ਵਿੱਚ ਜਲੰਧਰ ਤੇ ਅਬੋਹਰ ਦਾ ਕਨੈਕਸ਼ਨ ਕੀ ਹੋ ਗਿਆ? ਸਭ ਤੋਂ ਵੱਡੀ ਗੱਲ ਹੈ ਕਿ ਜਲੰਧਰ ਇਸ ਦੇ ਵਿੱਚ ਵਾਰ-ਵਾਰ ਕਿਉਂ ਆ ਰਿਹਾ ਹੈ? ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਪ੍ਰਭਮੀਤ ਸਿੰਘ। ਪ੍ਰਭਮੀਤ, ਇਸ ਪੂਰੇ ਮਾਮਲੇ ਦੇ ਵਿੱਚ ਸਾਨੂੰ ਪਤਾ ਹੈ ਕਿ ਅਬੋਹਰ ਤੋਂ ਦੋ ਨੌਜਵਾਨ ਜੋ ਰਹਿਣ ਵਾਲੇ ਅਬੋਹਰ ਦੇ ਸੀ, ਉਹਨਾਂ ਨੂੰ ਚੱਕਿਆ ਪੁਲਿਸ ਨੇ, ਪਰ ਜਲੰਧਰ ਸੈਂਟਰ ਪੁਆਇੰਟ ਕਿੱਥੋਂ ਬਣ ਗਿਆ? ਮੁੰਬਈ, Lawrence Bishnoi, Salman Khan, ਅਬੋਹਰ, ਇਸ ਦੇ ਵਿੱਚ ਜਲੰਧਰ ਕਿੱਥੋਂ ਆ ਗਿਆ ਇਸ ਪੂਰੇ ਸੀਨ ਦੇ ਵਿੱਚ?
ਦੇਖੋ ਦਲੀਪ, ਸਭ ਤੋਂ ਪਹਿਲਾਂ ਇਹ ਮੈਂ ਤੁਹਾਨੂੰ ਇਹਦੀ ਜਾਣਕਾਰੀ ਦੇ ਦਿਆਂ ਕਿ ਜਿਹੜਾ ਇੱਕ ਲੜਕਾ ਗ੍ਰਿਫਤਾਰ ਕੀਤਾ ਸੀ ਸਾਗਰ ਤੇ ਦੂਸਰਾ ਸੀਗਾ ਵਿੱਕੀ। ਸਾਗਰ ਦੇ ਪਿਤਾ ਜੀ ਦਾ ਜਿਹੜਾ ਬਿਆਨ ਆਂਦਾ ਵਾ ਬਿਹਾਰ ਤੋਂ, ਉਹਦੇ ਵਿੱਚ ਇਹ ਗੱਲ ਆਖਦੇ ਨੇ ਕਿ ਜੋਗਿੰਦਰ ਜਿਨ੍ਹਾਂ ਦਾ ਨਾਮ ਹੈ, ਕਿ ਸਾਡਾ ਬੇਟਾ ਜਿਹੜਾ ਹੈ ਕਿ ਉਹ ਜਲੰਧਰ ਦੇ ਵਿੱਚ ਇੱਕ ਸਥਾਨਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ।
ਜੀ
ਸਾਨੂੰ ਨਹੀਂ ਪਤਾ ਕਿ ਕਿਸ ਤਰੀਕੇ ਦੇ ਨਾਲ ਉਹ ਇਸ ਵਾਰਦਾਤ ਦੇ ਵਿੱਚ ਜਿਹੜਾ ਕਿ ਸਾਹਮਣੇ ਆਇਆ। ਹਾਲਾਂਕਿ ਜੋਗਿੰਦਰ ਜਿਹੜੇ ਨੇ ਕਿ ਸਾਗਰ ਦੇ ਪਿਤਾ, ਜੋ ਕਿ ਲੜਕਾ ਜਿਹਨੇ ਪਿੱਛੇ ਬੈਠ ਕੇ ਮੋਟਰਸਾਈਕਲ ਤੇ ਗੋਲੀ ਚਲਾਈ ਸੀ Salman Khan ਦੇ ਘਰ ਦੇ ਬਾਹਰ, ਉਹਦੇ ਪਿਤਾ ਨੇ ਵੀ ਇਹ ਗੱਲ ਆਖੀ ਕਿ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਚੱਲਿਆ ਹੈ ਕਿ ਇਹ ਸਾਡਾ ਲੜਕਾ ਜਿਹੜਾ ਹੈ ਕਿ ਇਸ ਗੈਂਗ ਦੇ ਵਿੱਚ ਤੇ ਇਸ ਮਾਮਲੇ ਦੇ ਵਿੱਚ ਜਿਹੜਾ ਸ਼ਾਮਿਲ ਸੀ।
ਜੀ।
ਦੂਸਰਾ ਹੁਣ ਇੱਕ ਅਹਿਮ ਸਵਾਲ, ਜਿਹੜੀ ਕੱਲ ਇੱਕ ਮੁੰਬਈ ਪੁਲਿਸ, ਜਿਹੜੀ ਖਾਸ ਕਰਕੇ ਕ੍ਰਾਈਮ ਬ੍ਰਾਂਚ ਹੈ ਮੁੰਬਈ ਦੀ, ਉਹ ਜਲੰਧਰ ਆਂਦੀ ਹੈ, ਰੇਡ ਕਰਦੀ ਹੈ ਤੇ ਆ ਕੇ ਦੋ ਵਿਅਕਤੀਆਂ ਨੂੰ ਜਿਹੜਾ ਕਿ ਗ੍ਰਿਫਤਾਰ ਕਰਦੀ ਹੈ। ਇੱਕ ਦਾ ਨਾਂ ਅਨੁਜ ਹੈ ਤੇ ਦੂਸਰੇ ਦਾ ਨਾਮ ਵੀ ਜਿਹੜਾ ਹੈ ਕਿ ਉਹ ਸੋਨੂੰ ਦੱਸਿਆ ਜਾਂਦਾ ਹੈ ਕਿ ਇਹ ਜਲੰਧਰ ਸੀਗੇ ਤੇ ਇਹਨਾਂ ਨੂੰ ਇੱਥੋਂ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਤੇ ਇਲਜ਼ਾਮ ਹੈ ਕਿ 15 ਮਾਰਚ ਨੂੰ ਇਹਨਾਂ ਨੇ ਜਿਹੜੇ ਦੋ ਸ਼ੂਟਰ ਸੀਗੇ ਜਿਨ੍ਹਾਂ ਨੇ Salman Khan ਦੇ ਬਾਹਰ ਘਰ ਦੇ ਬਾਹਰ ਗੋਲੀ ਚਲਾਈ ਸੀ, ਉਹਨਾਂ ਨੂੰ ਵੈਪਨ ਜਿਹੜੇ ਨੇ ਕਿ ਪ੍ਰੋਵਾਈਡ ਕਰਾਏ ਸੀਗੇ, ਜਿਸ ਤੋਂ ਬਾਅਦ ਉਹਨਾਂ ਦੇ ਕਾਲ ਰਿਕਾਰਡ ਛੰਗਾਨੇ ਗਏ ਨੇ। ਫਿਰ ਉਸ ਤੋਂ ਬਾਅਦ ਇੱਥੇ ਮੁੰਬਈ ਪੁਲਿਸ ਨੇ ਇੱਕ ਕੜੀ ਦਰ ਕੜੀ ਜੋੜਦੇ ਹੋਏ ਕੱਲ ਜਲੰਧਰ 'ਚ ਰੇਡ ਕੀਤੀ ਹੈ ਤੇ ਦੋਨਾਂ ਨੂੰ ਗ੍ਰਿਫਤਾਰ ਕੀਤਾ।
ਪ੍ਰਭਮੀਤ, ਇਹ ਗੱਲ ਤੁਹਾਡੀ ਠੀਕ ਹੈ ਕਿ ਮੁੰਬਈ ਪੁਲਿਸ ਨੇ ਕਿਹਾ ਕਿ ਇਹਨਾਂ ਨੇ ਵੈਪਨ ਮੁਹੱਈਆ ਕਰਵਾਏ ਸੀ ਫਾਇਰਿੰਗ ਕਰਨ ਵਾਲਿਆਂ ਨੂੰ, ਪਰ ਇੱਕ ਗੱਲ ਇਹ ਸਮਝਣ ਵਾਲੀ ਇਹ ਹੈ ਕਿ ਮੁੰਬਈ ਕਈ ਸਟੇਟ ਪਾਰ ਕਰਕੇ ਮੁੰਬਈ ਆਂਦਾ, ਉਸ ਤੋਂ ਬਾਅਦ ਫਿਰ ਪੰਜਾਬ ਆਉਂਦਾ, ਫਿਰ ਅਬੋਹਰ ਜਾਂ ਆਪਾਂ ਰਾਜਸਥਾਨ ਦੀ ਗੱਲ ਕਰੀਏ ਜਾਂ ਯੂਪੀ ਦੀ ਗੱਲ ਕਰੀਏ, ਇਹਨਾਂ ਸਾਰੇ ਸਟੇਟਾਂ ਤੋਂ ਫਾਇਰਿੰਗ ਕਰਨ ਵਾਲਿਆਂ ਨੂੰ ਹਥਿਆਰ ਨਹੀਂ ਮਿਲੇ, ਤਾਂ ਜਲੰਧਰ ਕਿਵੇਂ ਇਸ ਦੇ ਵਿੱਚ ਜੁੜਦਾ ਹੈ?
ਦੇਖੋ ਦਲੀਪ, ਇਹਦੇ 'ਚ ਸਭ ਤੋਂ ਅਹਿਮ ਇੱਕ ਗੱਲ ਇਹ ਵੀ ਹੈਗੀ, ਮੈਂ ਤੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਹਥਿਆਰ ਸਪਲਾਈ ਕੀਤੇ ਗਏ ਨੇ ਉਹ ਉੱਥੇ ਜਿਹੜੇ ਕਿ ਲੜਕਿਆਂ ਨੂੰ ਕਿਸ ਤਰੀਕੇ ਨਾਲ ਹੋਏ, ਜਲੰਧਰ ਕਿਸ ਤਰੀਕੇ ਦੇ ਨਾਲ ਸਾਹਮਣੇ ਆਇਆ। ਇਹਦੇ 'ਚ ਸਭ ਤੋਂ ਵੱਡਾ ਇੱਕ ਪੁਆਇੰਟ ਪੁਲਿਸ ਨੂੰ ਇਹ ਵੀ ਮਿਲਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੇਕਰ ਗੱਲ ਕਰੀਏ ਤੇ ਪੰਜਾਬ ਪੁਲਿਸ ਵੱਲੋਂ ਕਈ ਇਹੋ ਜਿਹੇ ਗੈਂਗ ਨੂੰ ਜਿਹੜਾ ਕਿ ਫੜਿਆ ਗਿਆ ਸੀਗਾ ਕਿ ਉਹਨਾਂ ਕੋਲ ਅਵੈਧ ਹਥਿਆਰ ਮਿਲੇ ਸੀ। ਇਹ ਸਾਰੇ ਹਥਿਆਰ ਜਿਹੜੇ ਨੇ ਕਿ ਯੂਪੀ ਐਮਪੀ ਤੋਂ ਜਿਹੜਾ ਹੈ ਕਿ ਮੇਡ ਹੋ ਕੇ ਆਉਂਦੇ ਸੀ, ਕੰਟਰੀ ਮੇਡ ਪਿਸਟਲ ਸੀਗੇ ਤੇ ਜਿਨ੍ਹਾਂ ਨੂੰ ਮੁਹੱਈਆ ਕਰਾਇਆ ਜਾਂਦਾ ਸੀਗਾ।
ਜੀ
ਤੇ Lawrence Bishnoi ਦੇ ਨਾਲ ਇਹਨਾਂ ਦਾ ਕੀ ਤਾਲੁਕ ਹੈ? ਕਿਉਂਕਿ ਦੱਸਿਆ ਜਾਂਦਾ ਕਿ ਸਾਗਰ ਜਦੋਂ ਜਲੰਧਰ ਦੇ ਵਿੱਚ ਇੱਕ ਸਥਾਨਕ ਫੈਕਟਰੀ 'ਚ ਕੰਮ ਕਰਦਾ ਸੀ, ਉਦੋਂ ਹੀ Lawrence Bishnoi ਦੇ ਐਸੋਸੀਏਟ ਦੇ ਨਾਲ ਸੰਪਰਕ 'ਚ ਆਉਂਦਾ ਵੈ। ਤੇ ਜਿਹੜੇ ਦੋ ਲੜਕੇ ਅਬੋਹਰ ਦੇ ਰਹਿਣ ਵਾਲੇ ਨੇ, ਉਹਨਾਂ ਦਾ ਵੀ ਕ੍ਰਿਮੀਨਲ ਬੈਕਗ੍ਰਾਉਂਡ, ਦੋਨਾਂ ਤੇ 2 ਤੋਂ ਲੈ ਕੇ 3 ਪਰਚੇ ਦਰਜ ਨੇ ਇਹੀ ਜਿਹੜੇ ਕਿ ਮਾਮਲੇ ਨੂੰ ਲੈ ਕੇ। ਤੇ ਖਾਸ ਤੌਰ ਤੇ ਇਹਦੇ 'ਚ ਇੱਕ ਜ਼ਿਕਰ ਇਹ ਵੀ ਆਉਂਦਾ ਕਿ ਜੋ ਸੂਤਰ ਜਾਣਕਾਰੀ ਦੱਸਦੇ ਨੇ ਕਿ ਸਿੱਧੂ ਮੂਸੇਵਾਲੇ ਕਤਲ ਦੇ ਵਿੱਚ ਵੀ ਜਿਹੜੇ ਵਾਰਦਾਤ ਕਰਨ ਵਾਲੇ ਆਰੋਪੀ ਸੀ, ਉਹਨਾਂ ਦੀ ਜਿਹੜੀ ਹੈ ਕਿ ਇਹਨਾਂ ਦੇ ਨਾਲ ਵੀ ਸਾਂਠਗਾਂਠ ਸੀਗੀ।
ਜੀ
ਕਿਤੇ ਨਾ ਕਿਤੇ ਕਿਸੇ ਆਰੋਪੀ ਨੂੰ ਇਹਨਾਂ ਨੇ ਸਟੇ ਦਿੱਤਾ ਸੀ, ਜਿਹੜੇ ਕੱਲ ਦੋ ਵਿਅਕਤੀ ਜਿਹੜੇ ਜਲੰਧਰ ਤੋਂ ਗ੍ਰਿਫਤਾਰ ਕੀਤੇ ਗਏ ਨੇ, ਸ਼ਾਹਕੋਟ ਦੇ ਰਹਿਣ ਵਾਲੇ ਸੀਗੇ।
ਜੀ।
ਜਲੰਧਰ ਦਾ ਨਾਮ ਇਸ ਕਰਕੇ ਆ ਰਿਹਾ ਕਿਉਂਕਿ ਮੰਨਿਆ ਜਾ ਰਿਹਾ ਕਿ ਜੋ Lawrence Bishnoi ਦੇ ਗੈਂਗ ਦੇ ਜਿਹੜੇ ਗੁਰਗੇ ਸਨ, ਜਿਨ੍ਹਾਂ ਨੇ Salman Khan ਘਰ ਦੇ ਬਾਹਰ ਗੋਲੀਆਂ ਚਲਾਈਆਂ, ਜਲੰਧਰ ਦੇ ਵਿੱਚ ਬੈਠ ਕੇ ਕਿਤੇ ਇਹਦੀ ਪਲੈਨਿੰਗ ਹੋਈ ਸੀ। ਜਿਹੜੇ ਸ਼ੂਟਰ ਸੀਗੇ ਉਹ ਜਲੰਧਰ ਵੀ ਰੁਕੇ ਸਨ। ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਹਥਿਆਰਾਂ ਦੀ ਸਾਰੀ ਗੱਲ ਹੋਈ ਸੀ, ਸਾਰੀ ਚੇਨ ਜਿਹੜੀ ਹੈ ਕਿ ਕੁੱਲ ਮਿਲਾ ਕੇ ਜਲੰਧਰ ਤੋਂ ਸ਼ੁਰੂ ਹੋਈ ਸੀ। ਹੁਣ ਦੇਖਣਾ ਹੋਏਗਾ ਕਿ 29 ਅਪ੍ਰੈਲ ਤੱਕ ਦਾ ਜਿਹੜਾ ਰਿਮਾਂਡ ਹੈ, ਖਾਸ ਕਰਕੇ ਇਹਨਾਂ ਦੇ ਮੋਬਾਈਲ ਫੋਨ ਜਿਹੜੇ ਦੋ ਸ਼ੂਟਰ ਸੀਗੇ ਉਹ ਪੁਲਿਸ ਨੂੰ ਬਰਾਮਦ ਹੋਏ ਨੇ, ਅੱਗੇ ਹੋਰ ਕੀ ਦਲੀਲਾਂ ਨਿਕਲਦੀਆਂ ਨੇ, ਹੋਰ ਕਨੈਕਸ਼ਨ ਅੱਗੇ ਕਿਸ ਤਰੀਕੇ ਦੇ ਨਾਲ ਐਸਟੈਬਲਿਸ਼ ਹੁੰਦੇ ਨੇ।
ਜੀ ਜੀ, ਧੰਨਵਾਦ ਪ੍ਰਭਮੀਤ। ਤਾਂ ਪ੍ਰਭਮੀਤ ਇਹ ਜਾਣਕਾਰੀ ਦੇ ਰਹੇ ਸੀ ਕਿ ਜੋ ਇਹ ਚਾਰੋਂ ਹੁਣ ਤੱਕ ਚਾਰ ਗ੍ਰਿਫਤਾਰੀਆਂ ਹੋਈਆਂ ਨੇ, ਤੁਹਾਨੂੰ ਦੱਸ ਦਈਏ Salman Khan ਦੇ ਘਰ ਦੇ ਬਾਹਰ ਫਾਇਰਿੰਗ ਮਾਮਲੇ ਦੇ ਵਿੱਚ, ਇਸ ਦੇ ਵਿੱਚ ਦੋ ਲੋਕਾਂ ਨੂੰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ। ਦੋ ਹੋਰ ਲੋਕਾਂ ਨੂੰ ਕੱਲ ਕ੍ਰਾਈਮ ਬ੍ਰਾਂਚ, ਮੁੰਬਈ ਪੁਲਿਸ ਦੀ ਕ੍ਰਾਈਮ ਬ੍ਰਾਂਚ ਆਈ ਸੀ ਜਲੰਧਰ, ਉਹਨਾਂ ਨੇ ਦੋ ਲੋਕਾਂ ਨੂੰ ਹੋਰ ਚੁੱਕਿਆ ਤੇ ਆਪਣੇ ਨਾਲ ਮੁੰਬਈ ਲੈ ਗਈ, ਜਿਨ੍ਹਾਂ ਤੇ ਇਲਜ਼ਾਮ ਇਹ ਹੈ ਕਿ ਇਹਨਾਂ ਨੇ ਸ਼ੂਟਰਾਂ ਨੂੰ ਵੈਪਨ ਮੁਹੱਈਆ ਕਰਵਾਏ ਸੀ। ਹੁਣ ਸਭ ਤੋਂ ਅਹਿਮ ਸਵਾਲ ਇਹ ਹੈ ਕਿ ਇਹਨਾਂ ਸਾਰਿਆਂ ਦਾ ਜਿਹੜਾ ਜਮਾਵੜਾ ਸੀ ਉਹ ਜਲੰਧਰ ਦੇ ਵਿੱਚ ਸੀ। ਜਲੰਧਰ ਦੇ ਵਿੱਚ ਹੀ ਅਲੱਗ-ਅਲੱਗ ਸੂਬਿਆਂ ਤੋਂ ਇਹ ਵੀ ਕਿਹਾ ਜਾ ਰਿਹਾ ਕਿ ਪਾਰਸਲ ਦੇ ਰਾਹੀਂ ਜੋ ਵੈਪਨ ਸੀ ਉਹ ਮੰਗਾਏ ਜਾਂਦੇ ਸੀ, ਫਿਰ ਅੱਗੇ ਇਹਨਾਂ ਨੂੰ ਸਪਲਾਈ ਕੀਤਾ ਜਾਂਦਾ ਸੀ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਆ ਰਹੀ ਹੈ। ਪਰ ਇਸ ਦੇ ਵਿੱਚ ਸਭ ਤੋਂ ਅਹਿਮ ਕੜੀ ਇਹ ਹੈ ਕਿ ਜਿਹੜੇ ਦੋ ਹੋਰ ਲੋਕ ਗ੍ਰਿਫਤਾਰ ਕੀਤੇ ਗਏ ਹੈ ਉਹਨਾਂ ਦਾ ਕਨੈਕਸ਼ਨ ਅਬੋਹਰ ਤੋਂ ਹੈ ਔਰ ਅਬੋਹਰ ਦਾ ਹੀ ਰਹਿਣ ਵਾਲਾ ਹੈ Lawrence Bishnoi. Lawrence Bishnoi ਦਾ ਪਿਛੋਕੜ, ਉਸ ਦਾ ਪਰਿਵਾਰ, ਉਸ ਦੇ ਰਿਸ਼ਤੇਦਾਰ ਅਬੋਹਰ ਅਤੇ ਰਾਜਸਥਾਨ ਦੇ ਇਲਾਕਿਆਂ ਨਾਲ ਜੁੜੇ ਹੋਏ ਨੇ। ਤਾਂ ਇਹ ਕਿਤੇ ਨਾ ਕਿਤੇ ਸਮਝਿਆ ਜਾ ਸਕਦਾ, ਇਹ ਕੜੀ ਹਜੇ ਪੁਲਿਸ ਨੇ ਇਹ ਤੈਅ ਕਰਨਾ, ਇਹ ਪੁਸ਼ਟੀ ਕਰਨੀ ਹੈ ਕਿ ਇਹ ਸਾਰੀ ਕੜੀ Lawrence Bishnoi ਨਾਲ ਕਿਵੇਂ ਜੁੜ ਰਹੀ ਹੈ। ਪਰ ਇੱਕ ਗੱਲ ਤਾਂ ਸਾਫ਼-ਸਾਫ਼ ਇਸ਼ਾਰਾ ਇਹ ਹੋ ਰਿਹਾ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦਾ ਕਨੈਕਸ਼ਨ ਅਬੋਹਰ ਨਾਲ ਹੈ, ਅਬੋਹਰ ਦਾ ਹੀ ਰਹਿਣ ਵਾਲਾ Lawrence Bishnoi. ਤਾਂ ਹੁਣ ਇਸ ਮਾਮਲੇ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਦੀ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ Salman Khan ਦੇ ਘਰ ਬਾਹਰ ਇਹ ਫਾਇਰਿੰਗ ਹੋ ਰਹੀ ਹੈ ਤਾਂ ਉਸ ਤੋਂ ਪਹਿਲਾਂ Salman Khan ਦੇ ਘਰ ਦੀ ਰੈਕੀ ਵੀ ਕੀਤੀ ਗਈ ਸੀ। ਤੁਹਾਨੂੰ ਇੱਕ ਕੜੀ ਦਰ ਕੜੀ ਦੱਸਦੇ ਹਾਂ ਕਿ Salman Khan ਦੇ ਘਰ ਦੇ ਬਾਹਰ ਤੇ ਇਸ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਥ੍ਰੈਟਸ ਮਿਲੇ ਸੀ। Salman Khan ਨੂੰ ਇਸ ਤੋਂ ਪਹਿਲਾਂ ਇੱਕ ਈਮੇਲ ਕੀਤਾ ਗਿਆ ਸੀ ਕੁਝ ਸਾਲ ਪਹਿਲਾਂ ਅਤੇ ਉਹਨਾਂ ਨੂੰ ਇਹ ਈਮੇਲ ਕਰਨ ਕਥਿਤ ਤੌਰ ਤੇ ਈਮੇਲ ਕਰਵਾਇਆ ਗਿਆ ਸੀ Lawrence Bishnoi ਦੇ ਬੰਦਿਆਂ ਵੱਲੋਂ ਅਤੇ ਇਹ ਕਿਹਾ ਗਿਆ ਸੀ ਕਿ ਜੇ ਕਾਲੇ ਹਿਰਨ ਦੇ ਮਾਮਲੇ 'ਚ ਉਹ ਮਾਫੀ ਮੰਗ ਲੈਂਦਾ ਤਾਂ ਅਸੀਂ ਉਸ ਨੂੰ ਬਖਸ਼ ਦਿਆਂਗੇ। ਤਾਂ ਈਮੇਲ ਦੇ ਰਾਹੀਂ ਤਾਂ ਇਹ ਰਹੀ ਧਮਕੀ। ਕੁਝ ਮਹੀਨੇ ਪਹਿਲਾਂ ਇੱਕ ਲੈਟਰ, ਜੋ ਕਿ ਚਿੱਠੀ ਮਿਲੀ ਸੀ Salman Khan ਦੇ ਪਿਤਾ ਸਲੀਮ ਖਾਨ, ਜੋ ਕਿ ਸੈਰ ਜਿਹੜੀ ਥਾਂ ਤੇ ਬੈਂਡਰਾ ਬੈਂਡ ਸਟੈਂਡ ਨਾਮਕ ਇੱਕ ਥਾਂ ਹੈ, ਉੱਥੇ ਸੈਰ ਕਰਨ ਜਾਂਦੇ ਨੇ, ਉੱਥੇ ਪਾਰਕ ਦੇ ਵਿੱਚ ਬੈਂਚ ਦੇ ਉੱਪਰ ਇੱਕ ਚਿੱਠੀ ਮਿਲਦੀ ਹੈ ਜਿਸ ਦੇ ਵਿੱਚ Salman Khan ਨੂੰ ਧਮਕੀ ਭਰਿਆ ਗੱਲਾਂ ਲਿਖੀਆਂ ਗਈਆਂ ਸੀ ਤੇ ਉਹਨਾਂ ਨੂੰ ਮਾਰਨ ਦੀ ਗੱਲ ਕਹੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਚੌਕਸ ਹੁੰਦੀ ਹੈ ਅਤੇ ਇਸ ਗੱਲ ਨੂੰ ਸੀਰੀਅਸ ਲਿਆ ਜਾਂਦਾ ਤੇ ਇਸ ਗੱਲ ਦੀ ਜਾਂਚ ਵੀ ਕੀਤੀ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਕਈ ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਜਾਂਦਾ ਹੈ। ਪਰ ਉਸ ਤੋਂ ਬਾਅਦ ਹੱਦ ਇਹ ਹੋ ਜਾਂਦੀ ਹੈ ਕਿ Salman Khan ਦੇ ਘਰ ਦੇ ਬਾਹਰ ਦੋ ਮੋਟਰਸਾਈਕਲ ਸਵਾਰ ਫਾਇਰਿੰਗ ਕਰਦੇ ਨੇ, ਸੀਸੀਟੀਵੀ ਦੇ ਵਿੱਚ ਕੈਦ ਵੀ ਹੋ ਜਾਂਦੇ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਂਦੀ ਹੈ। ਇਸ ਪੈਟਰਨ ਨੂੰ ਸਮਝਣ ਦੀ ਕੋਸ਼ਿਸ਼ ਇਸ ਤਰ੍ਹਾਂ ਕਰੀਏ ਕਿ Salman Khan ਨੂੰ ਕਈ ਸਾਲਾਂ ਤੋਂ ਫੋਲੋ ਕੀਤਾ ਜਾ ਰਿਹਾ। Salman Khan ਇੱਕ ਪਬਲਿਕ ਫਿਗਰ ਨੇ, ਉਹ ਸ਼ੂਟਿੰਗ ਕਰਦੇ ਨੇ, ਅਲੱਗ-ਅਲੱਗ ਥਾਵਾਂ ਤੇ ਜਾਂਦੇ ਨੇ, ਤਾਂ ਉਹਨਾਂ ਨੂੰ ਕਿਸੇ ਵੀ ਥਾਂ ਤੇ ਕਦੇ ਵੀ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਇਸ ਦੇ ਮਾਮਲੇ ਦੇ ਵਿੱਚ ਭੂਮਿਕਾ ਪੁਲਿਸ ਦੀ ਸਭ ਤੋਂ ਅਹਿਮ ਹੋ ਜਾਂਦੀ ਹੈ ਕਿ ਉਹਨਾਂ ਦੀ ਸੁਰੱਖਿਆ ਕਿਸ ਤਰ੍ਹਾਂ ਕੀਤੀ ਜਾਵੇ, ਕਿਉਂਕਿ ਤੁਹਾਨੂੰ ਯਾਦ ਹੈ ਕਿ ਸਿੱਧੂ ਮੂਸੇਵਾਲਾ ਨੂੰ ਮਾਰਨ ਦੇ ਵਿੱਚ ਵੀ Lawrence Bishnoi ਅਤੇ ਉਸਦੇ ਗੈਂਗ ਦਾ ਹੱਥ ਦੱਸਿਆ ਜਾਂਦਾ ਹੈ। ਉਹ ਮੁੱਖ ਆਰੋਪੀਆਂ ਦੇ ਵਿੱਚੋਂ ਇੱਕ ਹੈ Lawrence Bishnoi.
ਅਤੇ ਇਸ ਮਾਮਲੇ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਨੂੰ ਜਦੋਂ ਮਾਰਿਆ ਗਿਆ ਸੀ ਮਈ 2022 ਦੇ ਵਿੱਚ, ਤਾਂ ਇਹ ਅਚਾਨਕ ਨਹੀਂ ਹੋਇਆ ਸੀ। ਸਿੱਧੂ ਮੂਸੇਵਾਲਾ ਨੂੰ ਵੀ ਘੇਰਿਆ ਗਿਆ, ਸਿੱਧੂ ਮੂਸੇਵਾਲਾ ਦੇ ਘਰ ਦੀ ਰੇਕੀ ਕੀਤੀ ਗਈ ਸੀ, ਸਿੱਧੂ ਮੂਸੇਵਾਲਾ ਕਿੱਥੇ ਆਉਂਦੇ ਨੇ, ਕਿੱਥੇ ਜਾਂਦੇ ਨੇ, ਕਿੰਨਾ ਲੋਕਾਂ ਨਾਲ ਰਹਿੰਦੇ ਨੇ, ਇਸ ਸਭ ਦੀ ਰੇਕੀ ਕੀਤੀ ਗਈ। ਉਹਨਾਂ ਨੂੰ ਮਾਰਨ ਦੇ ਲਈ ਕੁਝ ਮਹੀਨੇ ਪਹਿਲਾਂ ਤੋਂ ਹੀ ਪਿੰਡ ਦੇ ਜਵਾਹਰ ਕੇ ਪਿੰਡ ਦੇ ਆਲੇ ਦੁਆਲੇ ਕੁਝ ਥਾਵਾਂ ਦੇ ਵਿੱਚ ਇਹ ਮੁਲਜ਼ਮ ਰਹਿੰਦੇ ਸੀ ਤੇ ਉਹਨਾਂ ਦੀ ਹਰ ਗਤੀਵਿਧੀ ਤੇ ਨਜ਼ਰ ਰੱਖਦੇ ਸੀ। ਇਹੀ ਪੈਟਰਨ Salman Khan ਦੇ ਮਾਮਲੇ ਦੇ ਵਿੱਚ ਹੈ। ਤਾਂ ਇਸ ਗੱਲ ਨੂੰ ਬਹੁਤ ਹੀ ਸੀਰੀਅਸਲੀ ਲਿਆ ਜਾਣਾ ਚਾਹੀਦਾ ਹੈ ਕਿ Salman Khan ਨੂੰ ਵਾਰ-ਵਾਰ ਥ੍ਰੈਟ ਕਾਲਸ ਆਈਆਂ, ਉਹਨਾਂ ਨੂੰ ਈਮੇਲ ਆਏ, ਉਹਨਾਂ ਨੂੰ ਚਿੱਠੀ ਭੇਜੀ ਗਈ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਤੇ ਪਬਲਿਕ ਫਿਗਰ Salman Khan ਨੇ ਤੇ ਉਹਨਾਂ ਦੇ ਉੱਪਰ ਕਿਸੇ ਵੀ ਸਮੇਂ ਕੋਈ ਮੰਦਭਾਗੀ ਘਟਨਾ ਹੋ ਸਕਦੀ ਹੈ। ਇਸੇ ਨੂੰ ਲੈ ਕੇ ਮੁੰਬਈ ਪੁਲਿਸ ਸੀਰੀਅਸ ਹੈ ਤੇ ਵੱਖ-ਵੱਖ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਰਹੀ ਹੈ। ਤੁਹਾਨੂੰ ਇਹ ਦੱਸ ਦਈਏ ਕਿ Salman Khan ਦੀ ਸੁਰੱਖਿਆ ਪਹਿਲਾਂ ਤੋਂ ਹੀ ਵਧਾਈ ਗਈ ਸੀ, ਪਰ ਹੁਣ ਉਹਨਾਂ ਦੀ ਸੁਰੱਖਿਆ Y+ category ਬਣਾ ਦਿੱਤੀ ਗਈ ਹੈ। Y+ category ਦੇ ਵਿੱਚ ਘੱਟੋ ਘੱਟ 10 ਪੁਲਿਸ ਵਾਲੇ ਹੁੰਦੇ ਨੇ, ਵੱਧ ਤੋਂ ਵੱਧ ਕਿੰਨੇ ਹੁੰਦੇ ਨੇ ਇਸ ਦੀ ਜਨਤਕ ਤੌਰ ਤੇ ਜਾਣਕਾਰੀ ਨਹੀਂ ਦਿੱਤੀ ਜਾਂਦੀ, ਸੁਰੱਖਿਆ ਦਾ ਮਾਮਲਾ ਹੁੰਦਾ ਹੈ। 10 ਪੁਲਿਸ ਵਾਲੇ Y+ security ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ 2 ਤੋਂ ਲੈ ਕੇ 4 ਕਮਾਂਡੋ ਹੁੰਦੇ ਨੇ, ਜੋ ਕਿ ਕਿਸੇ ਵੀ ਹਾਲਾਤ ਦੇ ਵਿੱਚ ਕੋਈ ਹਮਲਾ ਹੋ ਜਾਵੇ ਤਾਂ ਉਸ ਨੂੰ ਟਾਲਣ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਕੰਮ ਕਰਨਾ, ਇਸ ਕਰਕੇ ਬਹੁਤ ਹੀ ਹਾਈਲੀ ਪ੍ਰੋਫੈਸ਼ਨਲ ਕਮਾਂਡੋਸ ਉਸ Y+ security ਦੇ ਵਿੱਚ ਲਗਾਏ ਜਾਂਦੇ ਨੇ। ਇਹ ਤਾਂ ਜੀ Salman Khan ਦੀ ਸੁਰੱਖਿਆ ਦੀ ਗੱਲ, ਪਰ Salman Khan ਹਰ ਥਾਂ ਤੇ ਸੁਰੱਖਿਆ ਲੈ ਕੇ ਨਹੀਂ ਜਾ ਸਕਦੇ। ਫਰਜ਼ ਕਰੋ ਕਿ ਉਹ ਕਿਸੇ ਸ਼ੂਟ ਕਰ ਰਹੇ ਨੇ ਕਿਸੇ ਸੈੱਟ ਤੇ, ਤਾਂ ਉੱਥੇ ਸਿਕਿਉਰਿਟੀ ਵਾਲਾ ਨਹੀਂ ਹੋ ਸਕਦਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਬਾਰੇ ਵੀ ਇਦਾਂ ਹੀ ਹੋਇਆ ਸੀ। ਸਿੱਧੂ ਮੂਸੇਵਾਲਾ ਜਦੋਂ ਆਪਣੇ ਸਿਕਿਉਰਿਟੀ ਗਾਰਡ ਨੂੰ ਛੱਡ ਕੇ ਦੂਜੇ ਪਿੰਡ ਜਾਣ ਲੱਗੇ ਤਾਂ ਉੱਥੇ ਉਹਨਾਂ ਨੂੰ ਘੇਰ ਕੇ ਮਾਰ ਦਿੱਤਾ ਗਿਆ। ਪਰ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਵੀ ਅੰਜਾਮ ਦਿੱਤਾ ਜਾ ਸਕਦਾ ਹੈ, ਕਿਉਂਕਿ ਸਿਕਿਉਰਿਟੀ ਗਾਰਡ 24 ਘੰਟੇ ਸੱਤੋਂ ਦਿਨ ਤੁਹਾਡੇ ਨਾਲ ਨਹੀਂ ਰਹਿ ਸਕਦੇ। ਇਹ ਰਹਿਣਾ ਉਹਨਾਂ ਦੀ ਜ਼ਿੰਮੇਵਾਰੀ ਹੈ, ਪਰ ਕਿਸੇ ਸਮੇਂ ਤਾਂ Salman Khan ਨੂੰ ਉਹਨਾਂ ਨੂੰ ਫ੍ਰੀ ਛੱਡਣਾ ਪਏਗਾ। ਇਸੇ ਦਾ ਹੀ ਖਦਸ਼ਾ ਇਹ ਹੈ ਕਿ ਜਿਹੜੇ ਲੋਕ Salman Khan ਨੂੰ ਧਮਕੀਆਂ ਦੇ ਰਹੇ ਨੇ, ਜਿਹੜੇ ਲੋਕ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਨੇ, ਉਹ ਕਿਸੇ ਵੀ ਤਰ੍ਹਾਂ ਦੀ ਘਟਨਾ ਦਾ ਅੰਜਾਮ ਦੇ ਸਕਦੇ ਨੇ। ਇਹ ਤਾਂ ਰਹੀ ਇਹ ਗੱਲ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ Salman Khan ਦਾ ਕੇਸ ਹੈ ਕੀ, ਕਾਲੇ ਹਿਰਨ ਦਾ ਕੇਸ ਕੀ ਹੈ ਤੇ ਬਿਸ਼ਨੋਈ ਸਮਾਜ Salman Khan ਦੇ ਖਿਲਾਫ ਅਸਲ ਦੇ ਵਿੱਚ ਹੈ ਕਿਉਂ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪੁਰਾਣੀ ਘਟਨਾ ਵੱਲ ਲੈ ਚੱਲਦੇ ਹਾਂ, Salman Khan ਦੇ ਕੇਸ ਬਾਰੇ ਦੱਸਦੇ ਹਾਂ। ਮਾਮਲਾ ਸਤੰਬਰ 1998 ਦਾ, ਜਦੋਂ ਰਾਜਸਥਾਨ ਦੇ ਜੋਧਪੁਰ ਵਿੱਚ ਇੱਕ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ। ਫਿਲਮ ਦਾ ਨਾਮ ਸੀ ਹਮ ਸਾਥ ਸਾਥ ਹੈਂ। ਇਸ ਸ਼ੂਟਿੰਗ ਦੌਰਾਨ ਇਹ ਇਲਜ਼ਾਮ ਲੱਗਿਆ ਕਿ Salman Khan ਨੇ ਜੋਧਪੁਰ ਦੇ ਇੱਕ ਇਲਾਕੇ ਦੇ ਵਿੱਚ ਕਾਲੇ ਹਿਰਨ ਦਾ ਸ਼ਿਕਾਰ ਕੀਤਾ। ਉਸ ਤੋਂ ਬਾਅਦ ਬਿਸ਼ਨੋਈ ਸਮਾਜ ਨੂੰ ਇੰਨਾ ਗੁੱਸਾ ਆਇਆ ਕਿ ਉਹਨਾਂ ਨੇ ਹਮ ਸਾਥ ਸਾਥ ਹੈ ਦੀ ਟੀਮ ਦੀ ਜੋ ਸਟਾਰ ਕਾਸਟ ਸੀ ਉਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ, ਜਿਸ ਦੇ ਵਿੱਚ Salman Khan ਮੁੱਖ ਆਰੋਪੀ ਸੀ। ਇਸ ਦੇ ਵਿੱਚ ਸੈਫ ਅਲੀ ਖਾਨ ਵੀ ਸਨ, ਸੋਨਾਲੀ ਬੇਂਦਰੇ ਵੀ ਸੀ ਤੇ ਤੱਬੂ ਵੀ ਸਵਾਲਾਂ ਦੇ ਘੇਰੇ ਵਿੱਚ ਆਏ ਸੀ। ਸਾਲ 1998 ਦੀ ਘਟਨਾ ਹੈ। ਉਸ ਤੋਂ ਬਾਅਦ Salman Khan ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। Salman Khan ਇਸ ਪੂਰੇ ਮਾਮਲੇ 'ਚ ਗ੍ਰਿਫਤਾਰ ਵੀ ਕੀਤੇ ਗਏ, ਪਰ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ ਉਸ ਦੌਰ ਦੇ ਵਿੱਚ। ਫਿਰ ਮਾਮਲਾ ਆਂਦਾ ਹੈ ਸਾਲ 2006, 1998 ਤੋਂ ਬਾਅਦ ਸਾਲ 2006 ਦੇ ਵਿੱਚ Salman Khan ਨੂੰ 25,000 ਰੁਪਏ ਦਾ ਜੁਰਮਾਨਾ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ 5 ਸਾਲ ਦੀ ਸਜ਼ਾ ਸੁਣਾਈ ਗਈ ਕੋਰਟ ਵੱਲੋਂ, ਲੋਅਰ ਕੋਰਟ ਵੱਲੋਂ।
ਫਿਰ ਸਾਲ 2007 ਵਿੱਚ ਰਾਜਸਥਾਨ ਹਾਈ ਕੋਰਟ ਨੇ ਇਸ ਸਜ਼ਾ ਤੇ ਰੋਕ ਲਗਾ ਦਿੱਤੀ ਅਤੇ ਇਹ ਵੀ ਕਿਹਾ ਕਿ ਬਗੈਰ ਇਜਾਜ਼ਤ Salman Khan ਦੇਸ਼ ਛੱਡ ਕੇ ਨਹੀਂ ਜਾ ਸਕਦੇ, ਯਾਨੀ ਜੇਕਰ ਉਹ ਫਿਲਮ ਸ਼ੂਟਿੰਗ ਦੇ ਮਾਮਲੇ 'ਚ ਵਿਦੇਸ਼ ਜਾਂਦੇ ਵੀ ਨੇ ਤਾਂ ਉਹਨਾਂ ਨੂੰ ਕੋਰਟ ਤੋਂ ਇਜਾਜ਼ਤ ਲੈ ਕੇ ਹੀ ਜਾਣਾ ਪਏਗਾ। 2007 ਵਿੱਚ ਰਾਜਸਥਾਨ ਹਾਈ ਕੋਰਟ ਨੇ ਉਹਨਾਂ ਦੀ ਵਿਦੇਸ਼ ਜਾਣ ਤੇ ਰੋਕ ਲਗਾਇਆ, ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਉਸ ਅਤੇ ਉਹਨਾਂ ਦੀ ਸਜ਼ਾ ਨੂੰ ਵੀ ਉਸ ਤੇ ਵੀ ਰੋਕ ਲਗਾ ਦਿੱਤੀ। ਉਸ ਤੋਂ ਬਾਅਦ ਹੁਣ ਤੱਕ 1998 ਦਾ ਮਾਮਲਾ ਸਾਲ 2024 ਚੱਲ ਰਿਹਾ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਇਸ ਕੇਸ ਦੇ ਵਿੱਚ ਸਬੂਤਾਂ ਦੀ ਘਾਟ ਤੋਂ ਲੈ ਕੇ ਅਦਾਲਤੀ ਤਕਰੀਰਾਂ ਦੇ ਵਿੱਚ ਇਹ ਸਾਰਾ ਮਾਮਲਾ ਫਸਿਆ ਹੋਇਆ, ਪਰ Salman Khan ਇਸ ਪੂਰੇ ਮਾਮਲੇ ਦੇ ਵਿੱਚ ਜੇਲ੍ਹ ਤੋਂ ਬਾਹਰ ਨੇ, ਉਹਨਾਂ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਹੈ। ਤਾਂ ਇਹ ਤਰ੍ਹਾਂ ਹੀ ਕੇਸ ਦੇ ਬਾਰੇ ਅਸੀਂ ਤੁਹਾਨੂੰ ਦੱਸਿਆ। ਹੁਣ ਸਵਾਲ ਇਹ ਉੱਠਦਾ ਹੈ ਕਿ ਬਿਸ਼ਨੋਈ ਸਮਾਜ Salman Khan ਤੋਂ ਆਖਿਰ ਇੰਨਾ ਖਫਾ ਕਿਉਂ ਸੀ ਕਿ ਇੱਕ ਹਿਰਨ ਨੂੰ ਮਾਰਨ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਗਿਆ ਤੇ Salman Khan ਦੇ ਕਰੀਅਰ ਦੇ ਵਿੱਚ ਇਹ ਸਭ ਤੋਂ ਵੱਡਾ ਰੋੜਾ ਬਣਿਆ ਹੋਇਆ ਇਹ ਕੇਸ। ਅਸਲ ਦੇ ਵਿੱਚ ਬਿਸ਼ਨੋਈ ਸਮਾਜ ਕਾਲੇ ਹਿਰਨ ਨੂੰ ਪਵਿੱਤਰ ਜਾਨਵਰ ਮੰਨਦਾ ਹੈ ਅਤੇ ਇਸੇ ਲਈ ਇਸ ਸਮਾਜ ਵੱਲੋਂ Salman Khan ਖਿਲਾਫ ਕਾਨੂੰਨੀ ਲੜਾਈ ਲੜੀ ਗਈ ਸੀ ਉਸ ਦੌਰ ਤੋਂ, ਸਾਲ 1998 ਦੇ ਦੌਰ ਤੋਂ। Lawrence Bishnoi ਵੀ ਇਸੇ ਸਮਾਜ ਤੋਂ ਆਉਂਦਾ ਹੈ, ਇਸੇ ਕਰਕੇ ਬਿਸ਼ਨੋਈ ਸਮਾਜ ਤੋਂ Lawrence Bishnoi ਆਉਂਦਾ ਹੈ ਤੇ Lawrence Bishnoi ਵਾਰ-ਵਾਰ ਕਈ ਥਾਵਾਂ ਤੇ ਕਹਿ ਚੁੱਕਿਆ ਕਿ Salman Khan ਨੂੰ ਮੈਂ ਨਿਸ਼ਾਨਾ ਬਣਾਉਂਗਾ। ਸਾਲ 2018 ਦਾ ਦੌਰ ਆਉਂਦਾ ਹੈ ਜਿਸ ਵਿੱਚ Lawrence Bishnoi ਨੇ ਜਨਤਕ ਤੌਰ ਤੇ ਕਿਹਾ ਸੀ ਕਿ ਮੈਂ Salman Khan ਨੂੰ ਮਾਰ ਦੇਵਾਂਗਾ। ਸਾਲ 2018 ਦੀ ਗੱਲ ਸੀ। ਬਿਸ਼ਨੋਈ ਦਾ ਇਹ ਵੀ ਕਹਿਣਾ ਸੀ ਕਿ ਜੇ Salman Khan ਸਾਡੇ ਸਮਾਜ ਤੋਂ, ਯਾਨੀ ਬਿਸ਼ਨੋਈ ਸਮਾਜ ਤੋਂ ਕਾਲਾ ਹਿਰਨ ਮਾਰਨ ਦੇ ਮਾਮਲੇ ਦੇ ਵਿੱਚ ਹੱਥ ਜੋੜ ਕੇ ਮਾਫੀ ਮੰਗ ਲਵੇ ਤਾਂ ਅਸੀਂ ਉਸ ਨੂੰ ਮਾਫ ਕਰ ਦੇਵਾਂਗੇ, ਨਹੀਂ ਤਾਂ ਅਸੀਂ ਜੋ ਬਣ ਸਕੇਗਾ ਅਸੀਂ Salman Khan ਦੇ ਖਿਲਾਫ ਕਰਾਂਗੇ। ਜਿਸ ਦਾ ਨਤੀਜਾ ਇਹ ਹੈ ਕਿ ਵਾਰ-ਵਾਰ Salman Khan ਨੂੰ ਧਮਕੀਆਂ ਮਿਲਦੀਆਂ ਨੇ। ਬਿਸ਼ਨੋਈ ਨੇ ਕੁਝ ਸਮਾਂ ਪਹਿਲਾਂ ਇੱਕ ਟੀਵੀ ਇੰਟਰਵਿਊ ਵੀ ਦਿੱਤਾ ਸੀ, ਤੁਹਾਨੂੰ ਯਾਦ ਹੋਏਗਾ। ਉਸ ਨੂੰ ਹਾਲਾਂਕਿ ਕੋਰਟ ਨੇ ਉਸ ਇੰਟਰਵਿਊ ਨੂੰ ਹਟਾਉਣ ਲਈ ਕਿਹਾ ਸੀ ਕਿਉਂਕਿ ਜੇਲ੍ਹ 'ਚ ਬੰਦ ਹੋ ਕੇ ਬਿਸ਼ਨੋਈ ਨੇ ਇਹ ਇੰਟਰਵਿਊ ਦਿੱਤਾ ਸੀ। ਇਸ ਇੰਟਰਵਿਊ ਵਿੱਚ ਬਿਸ਼ਨੋਈ ਨੇ ਕਿਹਾ ਸੀ ਕਿ ਅੱਜ ਵੀ ਮੈਂ ਇੱਥੋਂ ਬੈਠ ਕੇ ਸੱਦਾ ਦਿੰਦਾ ਕਿ Salman Khan ਮਾਫੀ ਮੰਗ ਲਵੇ, ਨਹੀਂ ਤਾਂ ਅਸੀਂ ਆਪਣੇ ਤਰੀਕੇ ਨਾਲ ਉਸ ਨਾਲ ਨਜਿੱਠਾਂਗੇ। ਜੋ ਹਾਲ ਸਿੱਧੂ ਮੂਸੇਵਾਲਾ ਦਾ ਹੋਇਆ ਉਹੀ ਹਾਲ Salman Khan ਦਾ ਵੀ ਕੀਤਾ ਜਾਏਗਾ। ਤਾਂ ਇਹ ਸਾਰੀ ਕਹਾਣੀ ਦੀ ਗੱਲਬਾਤ ਇਹੀ ਹੈ ਕਿ Salman Khan 1998 ਦੇ ਵਿੱਚ ਕੀਤੀ ਗਈ ਇੱਕ ਕਥਿਤ ਗਲਤੀ ਦਾ ਜੋ ਹਰਜਾਨਾ ਉਸ ਨੂੰ ਅੱਜ 2024 ਵਿੱਚ ਵੀ ਭੁਗਤ ਰਹੇ ਨੇ, ਕਿਉਂਕਿ ਮਾਮਲਾ ਇੱਥੇ ਤੱਕ ਪਹੁੰਚ ਚੁੱਕਿਆ ਹੈ ਕਿ ਹੁਣ ਉਹਨਾਂ ਦੇ ਘਰ ਦੇ ਆਲੇ ਦੁਆਲੇ ਵੀ ਸਿਕਿਉਰਿਟੀ ਵਧਾਈ ਗਈ ਹੈ ਤੇ ਉਹਨਾਂ ਦੇ ਘਰ ਦੇ ਆਲੇ ਦੁਆਲੇ ਵੀ ਲੋਕ ਉਹਨਾਂ ਦੀ ਰੇਕੀ ਕਰ ਰਹੇ ਹੈ। ਤੇ ਫਿਲਹਾਲ ਪਿਛਲੇ ਦਿਨਾਂ 'ਚ ਜਦੋਂ ਇਹ ਫਾਇਰਿੰਗ ਕੀਤੀ ਗਈ, ਸੀਸੀਟੀਵੀ ਦੇ ਵਿੱਚ ਜੋ ਨੌਜਵਾਨ ਸਾਹਮਣੇ ਆਏ ਜੋ ਕਿ ਪੰਜਾਬ ਦੇ ਇਲਾਕਿਆਂ ਤੋਂ ਸੰਬੰਧ ਰੱਖਦੇ ਸੀ, ਹਰਿਆਣੇ ਦੇ ਇਲਾਕਿਆਂ ਤੋਂ ਸੰਬੰਧ ਰੱਖਦੇ ਸੀ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਇਸ ਪੂਰੇ ਮਾਮਲੇ ਦੇ ਵਿੱਚ Salman Khan ਦਾ ਜੋ ਕਾਲੇ ਹਿਰਨ ਦੇ ਕੇਸ ਦਾ ਮਾਮਲਾ, ਉਹ ਭੂਤ Salman Khan ਦਾ ਪਿੱਛਾ ਨਹੀਂ ਛੱਡਦਾ ਦਿਖਾਈ ਦੇ ਰਿਹਾ। ਤੇ Salman Khan ਤੇ ਉਹਨਾਂ ਦੇ ਪਰਿਵਾਰ ਵੱਲੋਂ ਇਹ ਵੀ, Salman Khan ਨੇ ਸਿੱਧੇ ਤੌਰ ਤੇ ਇਸ ਤੇ ਕੁਝ ਨਹੀਂ ਕਿਹਾ, ਪਰ Salman Khan ਦੇ ਪਰਿਵਾਰ ਵੱਲੋਂ ਵਾਰ-ਵਾਰ ਇਹ ਮੀਡੀਆ ਵਿੱਚ ਕਿਹਾ ਜਾਂਦਾ ਕਿ ਸਾਨੂੰ ਉਹਨਾਂ ਦੀ ਚਿੰਤਾ ਹੁੰਦੀ ਹੈ ਤੇ ਜੋ ਇਹ ਘਟਨਾਵਾਂ ਹੁੰਦੀਆਂ ਨੇ ਸਾਨੂੰ ਇਹ ਘਟਨਾਵਾਂ ਤੰਗ ਕਰਦੀਆਂ ਨੇ। ਇਸ ਤੋਂ ਇਲਾਵਾ ਜਦੋਂ Salman Khan ਤੇ ਫਾਇਰਿੰਗ ਕੀਤੀ ਗਈ, Salman Khan ਦੇ ਬਾਹਰ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ, ਤਾਂ ਮਹਾਰਾਸ਼ਟਰ ਦੇ ਜੋ ਮੁੱਖ ਮੰਤਰੀ ਨੇ ਉਹਨਾਂ ਨੇ ਇਹ ਵੀ ਚੈਲੰਜ ਦਿੱਤਾ ਸੀ Lawrence Bishnoi ਤੇ ਉਸਦੇ ਗੈਂਗ ਨੂੰ। ਉਹਨਾਂ ਨੇ ਕਿਹਾ ਕਿ Salman Khan ਦੇ ਉੱਪਰ ਅੱਖ ਚੱਕ ਕੇ ਦੇਖਣ ਵਾਲਿਆਂ ਨੂੰ ਅਸੀਂ ਮਿੱਟੀ 'ਚ ਮਿਲਾ ਦਿਆਂਗੇ। ਉੱਥੇ ਦੇ ਮੁੱਖ ਮੰਤਰੀ ਦਾ ਇਹ ਬਿਆਨ ਹੈ। ਤਾਂ ਸ਼ਾਇਦ ਇਹੀ ਉਹਨਾਂ ਦੇ ਬਿਆਨ ਤੋਂ ਬਾਅਦ ਜਾਂ ਮੁੰਬਈ ਪੁਲਿਸ ਦਾ ਜੋ ਐਕਟਿਵ ਰਿਸਪੌਂਸ ਕਰਦੀ ਹੈ, ਉਸ ਦਾ ਇਹੀ ਕਾਰਨ ਹੈ ਕਿ ਮੁੰਬਈ ਪੁਲਿਸ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਰਹੀ ਹੈ। ਦੋ ਪਹਿਲਾਂ ਗ੍ਰਿਫਤਾਰ ਹੋ ਗਏ, ਦੋ ਨੂੰ ਕੱਲ ਜਲੰਧਰ ਤੋਂ ਮੁੰਬਈ ਪੁਲਿਸ ਦੀ ਕ੍ਰਾਈਮ ਬ੍ਰਾਂਚ ਚੁੱਕ ਕੇ ਲੈ ਕੇ ਗਈ, ਜਿਨ੍ਹਾਂ ਤੇ ਇਲਜ਼ਾਮ ਇਹ ਸੀ ਕਿ ਉਹਨਾਂ ਨੇ ਫਾਇਰਿੰਗ ਕਰਨ ਵਾਲਿਆਂ ਨੂੰ ਹਥਿਆਰ ਮੁਹੱਈਆ ਕਰਵਾਏ ਸੀ। ਇਸ ਪੂਰੇ ਮਾਮਲੇ ਦੇ ਵਿੱਚ ਮੁੰਬਈ ਪੁਲਿਸ ਕੀ ਖੁਲਾਸਾ ਕਰਦੀ ਹੈ, ਉਸ ਦੇ ਇਸ ਪੂਰੇ ਮਾਮਲੇ ਵਿੱਚ ਅੱਗੇ ਦੇ ਕੀ ਅਪਡੇਟਸ ਆਉਂਦੇ ਨੇ, ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਦੇਖਦੇ ਰਹੋ PTC news.